ਹਾਂਜੀ ਬਾਈ, ਸਾਰੇ ਭਰਾਵਾਂ ਨੂੰ, ਜਿੰਨੇ ਵੀ ਪਸ਼ੂ ਪਾਲਕ ਭਰਾ ਨੇ ਆਪਣੇ ਜਾਂ ਪਸ਼ੂਆਂ ਦਾ ਸ਼ੌਂਕ ਰੱਖਦੇ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇੱਕ ਬਾਈ ਅੱਜ ਆਪਾਂ ਪਹੁੰਚੇ ਸੀਗੇ ਜਗਾ ਰਾਮ ਤੀਰਥ। ਜਗਾ ਰਾਮ ਤੀਰਥ ਆਪਣੇ ਕੋਲੇ ਆਇਆ ਸੀਗਾ ਬਾਈ ਦਾ ਫੋਨ ਵੀ ਮੇਰੇ ਕੋਲੇ ਇੱਕ ਮੈਂਸ ਹੈ, ਲੀਲੀ ਰਾਵੀ ਹੈ, ਠੀਕ ਹੈ ਨਾ। ਦੋਨੇ ਪੈਰ ਮਗਰਲੇ ਚਿੱਟੇ ਆ, ਮੂਹਰਲਾ ਪੈਰ ਤੇ ਥੋੜਾ ਜਿਹਾ ਪੈਰ ਤੇ ਖੁਰ ਚਿੱਟਾ, ਮੱਥੇ ਵੱਲ ਹੈ ਨਾ ਬਾਈ।
ਹਾਂਜੀ।
ਤੇ ਦੂਜੇ ਸੂਏ ਆ ਬਾਈ, ਹੋਈ ਕਰਾਂ ਮੈਂਸ ਕੰਨੀ ਵੀਰੇ, ਇਹਦੀ ਡਿਟੇਲ ਦੇਈਂ। ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ ਇਹਨੂੰ?
ਇਹਨੂੰ 4-5 ਦਿਨ ਹੋ ਗਏ ਜੀ।
4-5 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਹੈ ਇਹਦੇ? ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਸੀਗਾ?
ਪਹਿਲੇ ਸੂਏ ਨੇ 11 ਲੀਟਰ ਦੁੱਧ ਦਿੱਤਾ ਜੀ।
11 ਲੀਟਰ ਦੁੱਧ ਕੱਢਿਆ ਸੀ ਪਹਿਲੇ ਸੂਏ। ਤੇ ਐਤਕੀ ਕਿੰਨਾ ਤੱਕ ਲਾਉਣੇ ਵੀ ਕਿੰਨਾ ਦੇਊਗੀ ਦੁੱਧ?
ਐਤਕੀ ਹੈਗਾ ਜੀ 12-13 ਲੀਟਰ ਦੁੱਧ।
12-13 ਲੀਟਰ ਦੁੱਧ ਹੈ ਬਾਈ ਜੀ। ਤੁਹਾਨੂੰ ਥਣ ਲੇਵੇ ਦਾ ਸ਼ੌਂਕ ਕਰਾਉਣੇ ਆ। ਇਧਰੋਂ ਪੂਛ ਫੜੀ ਮਾੜਾ ਜਿਹਾ ਕੇ ਬਾਈ, ਛੇੜੀ ਨਹੀਂ ਤੁਹਾਨੂੰ। ਲਓ ਵੀ ਸੱਜਣੋ, ਆਹ ਇਹਦਾ ਲੇਵਾ ਹੈ। ਚਾਰੇ ਥਣ ਧਾਰਾਂ ਧੂਰਾਂ ਦੀ ਸਾਫ਼ ਹੈ ਬਾਈ ਇਹ ਜਮਾ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜਮਾ ਧਾਰਾਂ ਧੂਰਾਂ ਦੀ ਸਾਫ਼ ਆ ਬਾਈ ਕਹਿੰਦਾ। ਤੇ ਮਗਰ ਇਹਦੇ ਕੱਟੀ ਆ ਬਾਈ, ਕੱਟੀ ਕਿਹੜੇ ਸਾਹਣ ਦੀ ਹੈ?
M29 ਦੀ ਜੀ।
M29 ਦੀ ਇਹ ਝੋਟੀ ਹੈ ਤੇ M29 ਦੀ ਕੱਟੀ ਆ ਮਗਰ।
ਹਾਂਜੀ ਹਾਂਜੀ।
M29 ਦੀ ਕੱਟੀ ਆ ਬਾਈ, ਕੱਟੀ ਵੀ ਤੁਹਾਨੂੰ ਦਿਖਾਉ। ਇਹ ਕੱਟੀ ਆ ਬਾਈ ਮਗਰ, ਬੱਲੀ ਹੈ ਕੱਟੀ ਵੀ। ਦੋਨੇ ਪੈਰ, ਮੂਹਰਲਾ ਪੈਰ, ਦੂਜਾ ਪੈਰ ਵੀ ਚਿੱਟਾ ਬਾਈ ਇਹਦਾ।
ਹਾਂਜੀ ਹਾਂਜੀ, ਇਹ ਦੇਖ।
ਦੇਖੀ ਮਾੜਾ 28 ਨੂੰ ਦੇਖੀ ਆਪਾਂ ਕੱਟੀ ਤੇ ਦੂਜਾ ਪੈਰ ਵੀ।
ਚਾਰੇ ਪੈਰ ਹੀ ਚਿੱਟੇ।
ਚਾਰੇ ਪੈਰ ਚਿੱਟੇ ਨੇ ਬਾਈ। ਮੱਥਾ, ਇਹ ਕੱਟੀ ਦੀ ਕੁਆਲਿਟੀ ਹੈ ਬਾਈ, ਪੂਛ 'ਚ ਵੀ ਬੱਲ ਹੈ ਕੱਟੀ ਦੇ, ਹਨਾ?
ਹਾਂਜੀ ਹਾਂਜੀ, ਬਹੁਤ ਸੋਹਣੀ ਕੱਟੀ ਹੈ।
ਕੱਟੀ ਸੋਹਣੀ ਹੈ ਬਾਈ ਤੇ ਮੱਝ ਵੀ ਬਹੁਤ ਸੋਹਣੀ ਹੈ। ਲਓ ਜੀ ਬਾਈ, ਬਾਈ ਨਾਲ ਕਰਾਉਣਾ ਗੱਲ। ਬਾਈ ਫਿਰ ਕੀ ਰੇਟ, ਮਾਲ ਮੁੱਲ ਕੀ ਰੇਟ ਕਰਦਾ ਇਹਦਾ ਤੂੰ ਲੈਣ ਦੇਣੀ?
ਹਾਂ, 1,35,000 ਹੈ ਜੀ।
1,35,000 ਰੁਪਇਆ।
ਹਾਂਜੀ, ਘਰੇ ਰੱਖਣ ਵਾਲੀ ਮੱਝ ਹੈ ਜੀ ਬਹੁਤ।
ਠੰਡੀ ਸੀਲ?
ਹਾਂਜੀ ਹਾਂਜੀ।
ਬਾਈ ਕਹਿੰਦਾ ਠੰਡੀ ਸੀਲ ਹੈ, ਘਰੇ ਰੱਖਣ ਵਾਲੀ ਮੱਝ ਹੈ।
ਹਾਂਜੀ।
ਤੇ ਜੇ ਕੋਈ ਨੁਕਸ ਹੋਇਆ ਜਾਂ ਕਿਸੇ ਚੀਜ਼ ਦਾ?
ਨਹੀਂ ਨਹੀਂ, ਕੋਈ ਜ਼ਿੰਮੇਵਾਰੀ, ਅਗਲਾ ਚੋ ਕੇ ਲੈ ਕੇ ਜਾਵੇ।
ਚੋ ਕੇ ਲੈ ਕੇ ਜਾਵੇ, ਇੱਕ ਡੰਗ ਛੱਡ, ਦੋ ਡੰਗ, ਚਾਰ ਡੰਗ ਚੋ ਲੇ।
ਹਾਂਜੀ ਹਾਂਜੀ।
ਇੱਕ ਬਾਈ ਤੁਹਾਡਾ ਮੋਬਾਈਲ ਨੰਬਰ ਬੋਲਿਓ, ਕਿੰਨਾ ਹੈ?
96538 ਜੀ।
96538।
73400।
73400। ਕੀ ਨਾਮ ਹੈ ਬਾਈ ਤੁਹਾਡਾ?
ਮੇਰਾ ਨਾਮ ਰਾਜਾ ਜੀ।
ਰਾਜਾ।
ਹਾਂਜੀ।
ਬਾਈ ਦਾ ਨਾਮ ਰਾਜਾ ਸਿੰਘ ਹੈ ਬਾਈ, ਰਾਜਾ ਸਿੰਘ ਬਰਾੜ, ਪਿੰਡ ਜਗਾ ਰਾਮ ਤੀਰਥ। ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਇਹ ਝੋਟੀ ਹੈ ਬਾਈ, ਤੇ ਜਦੋਂ ਫੋਨ ਕਰਕੇ ਬਾਈ ਨੂੰ ਆ ਜਾਓ ਜੇ ਕਿਸੇ ਨੇ
ਐਡੀ ਸੀਲ ਆ ਜੀ, ਪਹਿਲੇ ਸੂਏ ਵੀ ਇਹ।
ਜੀ।
ਮੰਨ ਕੇ ਚੱਲ ਭਾਵੇਂ ਚਾਟ ਪਾ ਕੇ ਬਹਿ ਜਾਂਦੇ, ਕੋਈ ਦਿੱਕਤ ਹੀ ਨਹੀਂ ਸੀ।
ਜੀ, ਇੱਕ ਮਿੰਟ ਬਾਈ, ਤੋਰ ਕੇ ਦਿਖਾਈ ਮਾੜੀ ਜੀ। ਲਓ ਜੀ ਬਾਈ, ਆਹ ਮੱਝ ਹੈ ਲੇਵੇ ਦੀ। ਨਹੀਂ ਮੋੜ ਕੇ। ਬਾਈ ਜੀ, ਆਹ ਇਹਦੀ ਕੱਟੀ ਹੈ, ਜੇ ਕਿਸੇ ਭਰਾ ਨੇ ਲੈਣੀ ਹੈ ਤਾਂ ਬਾਈ ਨੂੰ ਫੋਨ ਕਰ ਲਿਓ। ਮੈਂ ਸਕਰੀਨ ਤੇ ਵੀ ਨੰਬਰ ਦਿੰਨਾ ਬਾਈ ਦਾ।